ਕਿਸਾਨ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਹੈ, ਲੇਕਿਨ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਅੰਦੋਲਨ ਦੀ ਰਾਹ ਤੇ ਤੁਰਿਆ ਹੋਇਆ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਅੱਜ ਸਤਾਈਵਾਂ ਦਿਨ ਹੈ, ਲੇਕਿਨ ਸਰਕਾਰਾਂ ਦੇ ਕੰਨਾਂ ਦੇ ਉੱਪਰ ਜੂੰ ਰੇਂਗਦੀ ਹੋਈ ਨਜ਼ਰ ਨਹੀਂ ਆ ਰਹੀ। ਸਾਰ ਹਜੇ ਤੱਕ ਨਹੀਂ ਲਿੱਤੀ ਗਈ। ਡੈਡਲੋਕ ਦੀ ਸਿਚੁਏਸ਼ਨ ਹਜੇ ਵੀ ਬਰਕਾ- ਬਰਕਰਾਰ ਹੈ। ਮੀਟਿੰਗਾਂ ਦਾ ਸਿਲਸਿਲਾ ਨਹੀਂ ਸ਼ੁਰੂ ਹੁੰਦਾ ਨਜ਼ਰ ਆ ਰਿਹਾ। ਔਰ ਦੂਜੇ ਪਾਸੇ ਅਗਰ ਅਸੀਂ ਖਨੌਰੀ ਮੋਰਚੇ ਦੀ ਗੱਲ ਕਰੀਏ ਜਾਂ ਹੋਰ ਮੋਰਚਿਆਂ ਦੀ ਗੱਲ ਕਰੀਏ, ਉੱਥੇ ਇਕੱਠ ਵਧਣੇ ਸ਼ੁਰੂ ਹੋ ਸੁ- ਹੋ ਚੁੱਕੇ ਨੇ। ਵੱਖ-ਵੱਖ ਧਿਰਾਂ ਜਿਹੜੀਆਂ ਨੇ, ਵੱਖ-ਵੱਖ ਜਿਹੜੇ ਵਰਗ ਨੇ, ਉਹ ਇਸ ਅੰਦੋਲਨ ਦਾ ਹਿੱਸਾ ਬਣਨੇ ਸ਼ੁਰੂ ਹੋ ਚੁੱਕੇ ਨੇ। ਜਿੱਥੇ ਰਾਜਨੀਤਿਕ ਹਸਤੀਆਂ ਦੀ ਗੱਲ ਕਰੀਏ, ਧਾਰਮਿਕ ਹਸਤੀਆਂ ਦੀ ਗੱਲ ਕਰੀਏ, ਉੱਥੇ ਕਲਾਕਾਰ ਜਿਹੜੇ ਨੇ ਉਹ ਵੀ ਅੰਦੋਲਨ ਦਾ ਹਿੱਸਾ ਬਣਨੇ ਸ਼ੁਰੂ ਹੋ ਚੁੱਕੇ ਨੇ। Ravinder Grewal ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਭੱਟੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਅ, ਗਰੇਵਾਲ ਸਾਹਿਬ, ਅ, ਹੁਣੇ ਅ, ਮਿਲ ਕੇ ਆਏ ਹੋ ਤੁਸੀਂ ਅ, ਡੱਲੇਵਾਲ ਸਾਹਿਬ ਨੂੰ। ਸਭ ਤੋਂ ਪਹਿਲਾਂ ਤਾਂ ਕੀ ਹਾਲ ਨੇ ਉਹਨਾਂ ਦੀ ਸਿਹਤ ਦੇ?
ਦੇਖੋ, ਸਿਹਤ ਤਾਂ ਹੁਣ ਦਿਨ ਬ ਦਿਨ ਮਤਲਬ ਡਾਊਨ ਤਾਂ ਹੋ ਹੀ ਰਹੀ ਆ। ਸਤਾਈਵੇਂ ਦਿਨ 'ਚ ਅੱਜ ਉਹਨਾਂ ਦਾ ਜਿਹੜਾ ਭੁੱਖ ਹੜਤਾਲ ਆ, ਉਹ ਸ਼ਾਮਲ ਹੋ ਚੁੱਕੀ ਆ। ਪਰ ਵੱਡੀ ਗੱਲ ਆ ਕਿ ਇੱਕ ਫਖਰ ਵੀ ਹੁੰਦਾ ਕਿ ਇੰਨੀ ਚੜ੍ਹਦੀ ਕਲਾ 'ਚ ਨੇ, ਉਹਦੇ ਬਾਵਜੂਦ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਨਾ। ਇਹਨਾਂ ਦਿਨਾਂ ਦੇ ਵਿੱਚ ਸਾਡੇ ਦਸਮ ਪਿਤਾ ਨੇ ਆਪਣਾ ਸਾਰਾ ਸਰਬੰਸ ਸਾਡੇ ਲਈ ਵਾਰਿਆ ਔਰ ਉਸੇ ਲੀਹ ਦੇ ਉੱਤੇ ਉਹੀ ਮੈਂ ਚੜ੍ਹਦੀ ਕਲਾ, ਕਿਉਂਕਿ ਇਸ ਕੌਮ ਦੇ ਵਿੱਚ ਸਾਡੇ ਖੂਨ ਦੇ ਵਿੱਚ ਉਹ ਚੀਜ਼ ਹੈਗੀ ਆ। ਔਰ ਡੱਲੇਵਾਲ ਸਾਹਿਬ ਨੂੰ ਮਿਲ ਕੇ ਮੈਨੂੰ ਵਾਕਈ ਉਹ ਲੱਗਿਆ ਕਿ ਕਿਤੇ ਨਾ ਕਿਤੇ ਹੈ ਨਾ ਇੰਨੀ ਚੜ੍ਹਦੀ ਕਲਾ ਅੱਜ ਵੀ ਹੋਣੀ, ਔਰ ਇੰਨਾ ਬਜ਼ੁਰਗ ਨੇ ਔਰ ਪੇਸ਼ੈਂਟ ਵੀ ਨੇ ਹੈ ਨਾ, ਮਰੀਜ਼ ਨੇ, ਮਤਲਬ ਫਿਰ ਵੀ ਮਤਲਬ ਉਹਨਾਂ ਨੇ ਇਹੀ ਕਿਹਾ ਕਿ ਜਿੱਤਾਂਗੇ। ਔਰ ਮੈਨੂੰ ਲੱਗਦਾ ਕਿ ਇਹ ਜਿਹੜਾ ਇੱਕ ਮਤਲਬ ਸਪਿਰਿਟ ਹੈਗੀ ਆ, ਸੋ ਇਹ ਬਹੁਤ ਵੱਡੀ ਗੱਲ ਆ। ਔਰ ਦੂਜੇ ਪਾਸੇ ਇਹ ਵੀ ਲੱਗਦਾ ਕਿ ਇਹੋ ਜਿਹੀ ਨੌਬਤ ਹੀ ਨਹੀਂ ਆਉਣੀ ਚਾਹੀਦੀ। ਸਰਕਾਰਾਂ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਆ ਕਿ ਸਾਡੇ ਬਜ਼ੁਰਗਾਂ ਨੂੰ ਇਸ ਤਰ੍ਹਾਂ ਆਪਣੀ ਗੱਲ ਸੁਣਾਉਣ ਲਈ ਨਾ ਮਰਨ ਵਰਤ ਹੀ ਰੱਖਣਾ ਪੈ ਜਾਵੇ। ਸੋ ਹਲੇ ਵੀ ਮੈਨੂੰ ਲੱਗਦਾ ਕਿ ਉਹ ਧਿਆਨ ਦੇਣਾ ਚਾਹੀਦਾ, ਔਰ ਜਦੋਂ ਵਕਤ ਲੰਘ ਜਾਂਦਾ ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਸਰਕਾਰਾਂ ਨੂੰ ਚਾਹੀਦਾ ਉਹਨਾਂ ਦੀ ਗੱਲ ਸੁਣਨ। ਔਰ ਇਹ ਮੰਗਾਂ ਅੱਜ ਦੀਆਂ ਮੰਗਾਂ ਨਹੀਂ, ਇਹ ਇਹ ਕਿੰਨੀ ਦੇਰ ਜਦੋਂ ਤੋਂ ਅਸੀਂ ਵੀ ਸੁਰਤ ਸੰਭਾਲੀ ਆ ਜਾਂ ਪਹਿਲਾਂ ਉਦੋਂ ਤੋਂ ਹੀ ਇਹ ਸੁਣਦੇ ਆ ਰਹੇ ਹਾਂ। ਸਵਾਮੀਨਾਥਨ ਦੀ ਰਿਪੋਰਟ, ਸਵਾਮੀਨਾਥਨ ਦੀ ਰਿਪੋਰਟ ਸਾਡੇ ਕੰਨਾਂ 'ਚ ਸ਼ੁਰੂ ਤੋਂ ਪੈਂਦੀ ਆ ਰਹੀ ਆ ਕਿ ਕੀ ਆ, ਫਿਰ ਚਲੋ ਉਹਦਾ ਪਤਾ ਲੱਗਿਆ ਕਿ ਕਾਹਦੇ ਬਾਰੇ ਆ। ਔਰ ਇਹ ਸਰਕਾਰਾਂ ਨੇ ਆਪੇ ਹੀ ਰਿਪੋਰਟਾਂ ਤਿਆਰ ਕਰਵਾਈਆਂ ਹੋਈਆਂ ਨੇ ਹੈ ਨਾ ਕਿ ਕਿਵੇਂ ਕਿਸਾਨੀ ਸੁਧਰ ਸਕਦੀ ਆ, ਅਤੇ ਫਿਰ ਉਹਨਾਂ 'ਤੇ ਹੀ ਕੋਈ ਐਕਸ਼ਨ ਨਾ ਲੈਣਾ ਹੈ ਨਾ। ਸੋ ਹੁਣ ਤਾਂ ਪਾਰਲੀਮੈਂਟ ਦੀ ਜਿਹੜੀ ਕਮੇਟੀ ਆ ਸਰਕਾਰ ਦੀ ਆਪਣੀ ਬਣਾਈ ਹੋਈ, ਉਹਨੇ ਵੀ ਇਹ ਸਿਫਾਰਿਸ਼ ਕਰਤੀ ਆ ਕਿ ਇਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਜਾਇਜ਼ ਨੇ, ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਪਤਾ ਨਹੀਂ ਕਿਸ ਚੀਜ਼ ਦੀ ਉਡੀਕ ਕੀਤੀ ਜਾ ਰਹੀ ਹੈ।
ਗਰੇਵਾਲ ਸਾਹਿਬ, ਵੀਹ ਸੌ ਇੱਕੀ ਦੀ ਗੱਲ ਕਰੀਏ, ਵੀਹ ਸੌ ਵੀਹ ਦੀ ਗੱਲ ਕਰੀਏ, ਸਿੰਘੂ ਮੋਰਚਾ ਲੱਗਿਆ ਸੀ। ਜਿਹੜੇ ਸਾਡੇ ਗਾਇਕ ਨੇ ਉਹ ਲੜੀਵਾਰ ਉਹਨਾਂ ਨੇ ਗੀਤਾਂ ਦੀ ਇੱਕ ਲੜੀ ਲਾਈ ਹੋਈ ਸੀ, ਜਿਸ ਨੇ ਅੰਦੋਲਨ ਦੇ ਵਿੱਚ ਇੱਕ ਨਵੀਂ ਜਾਨ ਫੂਕ ਦਿੱਤੀ ਸੀ। ਹਾਲਾਂਕਿ ਹੁਣ ਵੀ ਸਿੰਗਰਾਂ ਦੇ ਇੱਥੇ ਪੁੱਜਣ ਦਾ ਸਿਲਸਿਲਾ ਜਾਰੀ ਹੈ, ਲੇਕਿਨ ਉਹ ਉਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਵਿੱਚ ਸਿੰਗਰ ਵੇਖਣ ਨੂੰ ਮਿਲਦੇ ਸੀ। ਕਿਤੇ ਨਾ ਕਿਤੇ ਇਹਨਾਂ ਦੀ ਜ਼ਰੂਰ ਘਾਟ ਵੇਖਣ ਨੂੰ ਮਿਲਦੀ ਹੈ। ਔਰ ਕਿਹਾ ਜਾਂਦਾ ਹੈ ਸਿੰਗਰਾਂ ਨੂੰ ਯੂਥ ਬੜਾ ਫੋਲੋ ਕਰਦਾ ਹੈ। ਜੇਕਰ ਸਿੰਗਰ ਇਸ ਪਾਸੇ ਤੁਰਨ ਲੱਗ ਜਾਣ ਤੇ ਯੂਥ ਜਿਹੜਾ ਉਹ ਆਪਣੇ ਆਪ ਇਸ ਪਾਸੇ ਤੁਰਨਾ ਸ਼ੁਰੂ ਹੋ ਜਾਏਗਾ ਔਰ ਅੰਦੋਲਨ ਹੋਰ ਮਜ਼ਬੂਤ ਹੁੰਦਾ ਨਜ਼ਰ ਆਏਗਾ, ਜਿਸ ਦਾ ਕੇਂਦਰ ਦੇ ਉੱਪਰ ਸਿੱਧਾ ਪ੍ਰਭਾਵ ਪਏਗਾ। ਕੀ ਕਹਿਣਾ ਚਾਹੋਗੇ ਆਪਣੇ ਸਾਥੀਆਂ ਨੂੰ?
ਦੇਖੋ, ਮੈਂ ਤਾਂ ਸਾਰਿਆਂ ਨੂੰ ਹੀ ਕਹਿਣਾ ਚਾਹੁੰਦਾ, ਮੈਂ ਇਕੱਲੇ ਸਿੰਗਰਾਂ ਨੂੰ ਨਹੀਂ, ਮੈਂ ਤਾਂ ਕਹਿਣਾ ਕੋਈ ਵੀ ਖਿੱਤੇ ਦੇ ਨਾਲ ਕੋਈ ਬੰਦਾ ਸੰਬੰਧਿਤ ਆ। ਚਲੋ ਇਹ ਆ ਕਿ ਸਾਨੂੰ ਲੋਕ ਥੋੜ੍ਹਾ ਜ਼ਿਆਦਾ ਦੇਖਦੇ ਆ ਜਾਂ ਅਸੀਂ ਮੀਡੀਆ ਪਰਸਨ ਆ, ਸੋ ਉਸ ਕਰਕੇ ਉਹਨਾਂ ਦਾ ਅਸਰ ਥੋੜ੍ਹਾ ਜ਼ਿਆਦਾ ਪੈਂਦਾ। ਮੈਂ ਤਾਂ ਪੋਲੀਟੀਕਲ ਪਾਰਟੀਆਂ ਨੂੰ ਵੀ ਕਹੂੰਗਾ ਕਿ ਆਪਣੇ ਭੇਦਭਾਵ ਭੁਲਾ ਕੇ ਅੱਜ ਦੀ ਡੇਟ 'ਚ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ। ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦਾ ਹੋਰ ਜ਼ਿਆਦਾ ਅਸਰ ਪੈਂਦਾ, ਉਹ ਵੀ ਜਾ ਕੇ ਸਰਕਾਰ ਨਾਲ ਗੱਲ ਕਰ ਸਕਦੇ ਆ। ਇੱਕ ਪੰਜਾਬ ਦੀ, ਹਰਿਆਣੇ ਦੀ ਇੱਕ ਯੂਨਿਟੀ ਦਿਖਾਈ ਜਾਣੀ ਚਾਹੀਦੀ ਆ ਕਿ ਹਾਂ, ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਆਏ ਆ ਜੀ, ਸਾਡਾ ਬਜ਼ੁਰਗ ਆਗੂ ਇਸ ਤਰ੍ਹਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੁਹਾਨੂੰ ਧਿਆਨ ਦੇਣਾ ਚਾਹੀਦਾ। ਔਰ ਹਰ ਘਰ ਦੇ ਵਿੱਚ ਮੇਰਾ ਖਿਆਲ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦੇ ਲਈ ਅਰਦਾਸ ਹੋ ਰਹੀ ਆ। ਜਿੱਥੇ ਜਿੱਥੇ ਵੀ ਕੋਈ ਕਿਸਾਨੀ ਨੂੰ ਪਿਆਰ ਕਰਦਾ ਜਾਂ ਅੰਨ ਦਾ ਦਾਣਾ ਵੀ ਮੂੰਹ 'ਚ ਪਾਉਂਦਾ, ਉਹ ਹਰ ਕਿਤੇ ਨਾ ਕਿਤੇ, ਕਿਉਂਕਿ ਮੈਂ ਕਿੰਨੇ ਦਿਨ ਤੋਂ ਮੈਨੂੰ ਰਾਤ ਨੂੰ ਹਰ ਟਾਈਮ ਇਹ ਦਿਮਾਗ ਦੇ ਵਿੱਚ ਘੁੰਮੀ ਜਾ ਰਿਹਾ ਸੀ ਕਿ ਯਾਰ ਮੈਂ ਜਾਣਾ ਜਾਣਾ ਦੋ ਤਿੰਨ ਦਿਨ ਤੋਂ ਹਰ ਤੋਂ। ਸੋ ਮੈਨੂੰ ਲੱਗਦਾ ਹਰ ਕਿਸੇ ਦੀ ਇੱਛਾ ਹੈ ਔਰ ਉਹਨਾਂ ਦੀ ਸਿਹਤ ਲਈ ਤਾਂ ਸਾਰੇ ਹੀ ਅਰਦਾਸ ਕਰ ਰਹੇ ਆ ਔਰ ਹਰ ਕਿਸੇ ਦਾ ਹੀ ਫਰਜ਼ ਬਣਦਾ ਉਹਨਾਂ ਦਾ ਸਾਥ ਦੇਣ ਦਾ।
ਗਾਇਕਾਂ ਬਾਰੇ ਕਿਹਾ ਜਾਂਦਾ ਆਪਣੀ ਭਾਵਨਾਵਾਂ ਨੂੰ ਆਪਣੇ ਗੀਤਾਂ ਰਾਹੀਂ ਸਾਹਮਣੇ ਰੱਖਦੇ ਆ ਲੋਕਾਂ ਦੇ। ਚਾਰ ਸਾਲ ਪਹਿਲਾਂ ਵੀ ਮੈਂ ਤੁਹਾਡੀ ਇੱਕ ਸਟੇਜ ਵੇਖ ਰਿਹਾ ਸੀ, ਸਟੇਜ ਦੇ ਉੱਪਰ ਤੁਸੀਂ ਇੱਕ ਗਾਣਾ ਗਾਇਆ ਸੀ ਜਿਸ ਦੇ ਨਾਲ ਲੋਕ ਜਿਹੜੇ ਉੱਥੇ ਬੈਠੇ ਸੀ ਸਾਰੇ ਭਾਵੁਕ ਹੋ ਗਏ ਸੀ। ਅੱਜ ਵੀ ਚਾਹੁੰਦਾ ਕਿ ਜਿਹੜੇ ਲੋਕ ਘਰਾਂ ਘਰਾਂ ਦੇ ਵਿੱਚ ਬਹਿ ਕੇ ਤੁਹਾਨੂੰ ਸੁਣ ਰਹੇ ਆ, ਇਸ ਅੰਦੋਲਨ ਨੂੰ ਵੇਖ ਰਹੇ ਆ, ਉਹਨਾਂ ਲਈ ਦੋ ਬੋਲ ਹੋ ਜਾਣ।
ਜੀ। ਮੈਨੂੰ ਸੰਤ ਰਾਮ ਉਦਾਸੀ ਜੀ ਦੀਆਂ ਕਈ ਸਤਰਾਂ ਕੁਛ ਯਾਦ ਆ ਰਹੀਆਂ ਨੇ ਔਰ ਲੋਕ ਕਵੀ ਹੋਏ ਨੇ, ਕਿਸਾਨਾਂ ਦੇ ਲਈ, ਕਿਰਤੀਆਂ ਦੇ ਲਈ ਬੜਾ ਅੱਛਾ ਉਹਨਾਂ ਨੇ ਲਿਖਿਆ ਔਰ ਮੈਨੂੰ ਲੱਗਦਾ ਅੱਜ ਵੀ ਡੱਲੇਵਾਲ ਸਾਹਿਬ ਵੀ ਉਹੀ ਲੜਾਈ ਸਾਡੀ ਕਿਰਤੀਆਂ ਦੀ, ਕਿਸਾਨਾਂ ਦੀ ਲੜ ਰਹੇ ਆ ਕਿ ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ, ਦੇਸ਼ ਤੋਂ ਪਿਆਰੇ ਦੇ ਲੋਕ ਹਾਣੀਆਂ, ਅਸੀਂ ਤੋੜ ਦੇਣੀ, ਅਸੀਂ ਤੋੜ ਦੇਣੀ ਲਹੂ ਪੀਣੀ ਜੋ ਕਹਾਣੀਆਂ, ਅਸੀਂ ਤੋੜ ਦੇਣੀ। ਹੋ ਰੁੱਸੀਆਂ ਬਹਾਰਾਂ ਅਸੀਂ ਮੋੜ ਕੇ ਲਿਆਉਣੀਆਂ ਨੇ, ਆਖਦੇ ਨੇ ਲੋਕ ਹਿੱਕਾਂ ਠੋਕ ਹਾਣੀਆਂ, ਹੜ੍ਹ ਲੋਕਤਾ ਦਾ, ਹੜ੍ਹ ਲੋਕਤਾ ਦਾ ਸਕੂ ਕਿਹੜਾ ਰੋਕ ਹਾਣੀਆਂ, ਹੜ੍ਹ ਲੋਕਤਾ ਦਾ। ਸੋ ਲੋਕਾਂ ਨੂੰ ਉੱਠਣ ਦੀ ਲੋੜ ਆ। ਜਦੋਂ ਲਹਿਰ ਉੱਠ ਖੜ੍ਹਦੀ ਆ, ਮੇਰਾ ਖਿਆਲ ਹਰ ਕਿਸੇ ਨੂੰ ਝੁਕਣਾ ਪੈਂਦਾ ਉਹਦੇ ਅੱਗੇ ਔਰ ਉੱਠ ਵੀ ਰਹੇ ਆ। ਡੱਲੇਵਾਲ ਸਾਹਿਬ ਨੇ ਦੁਬਾਰਾ ਹਲੂਣਾ ਦਿੱਤਾ ਸਾਰਿਆਂ ਨੂੰ, ਕਿਉਂਕਿ ਜਦੋਂ ਦਿੱਲੀ ਧਰਨਾ ਖਤਮ ਹੋਇਆ ਸੀ, ਉਹਦੇ ਤੋਂ ਬਾਅਦ 'ਚ ਕਈ ਵਾਰੀ ਹਰ ਬੰਦਾ ਬਿਜ਼ੀ ਆ ਆਪਣੀ ਲਾਈਫ 'ਚ, ਸਾਨੂੰ ਇਹ ਲੱਗਣ ਲੱਗ ਜਾਂਦਾ ਸ਼ਾਇਦ ਅਸੀਂ ਸਭ ਕੁਝ ਜਿੱਤ ਚੁੱਕੇ ਹਾਂ, ਹੈ ਨਾ। ਤੋਂ ਦੁਬਾਰਾ ਇੱਕ ਵਾਰੀ ਫੇਰ ਉਹਨਾਂ ਨੇ ਸਾਡੇ ਜ਼ਮੀਰਾਂ ਨੂੰ ਹਲੂਣਿਆ ਕਿ ਉਹ ਮਤਲਬ ਉਹ ਕਾਲੇ ਕਾਨੂੰਨ ਜ਼ਰੂਰ ਵਾਪਸ ਹੋਏ ਸੀ, ਪਰ ਸਾਡੀਆਂ ਮੰਗਾਂ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ ਔਰ ਲੋਕ ਦੁਬਾਰੇ ਅਵੇਅਰ ਹੋ ਰਹੇ ਆ ਔਰ ਡੱਲੇਵਾਲ ਸਾਹਿਬ ਦਾ ਬਹੁਤ ਵੱਡਾ ਇਹਦੇ 'ਚ ਯੋਗਦਾਨ ਆ ਔਰ ਲੋਕ ਦਿਨ ਡੇ ਬਾਏ ਡੇ ਮੇਰਾ ਖਿਆਲ ਇੱਥੇ ਇਕੱਠ ਵੀ ਵੱਧ ਰਿਹਾ ਔਰ ਜ਼ਰੂਰ ਉਹਨਾਂ ਦੀ ਫਤਿਹ ਹੋਊਗੀ, ਇਹੀ ਅਸੀਂ ਸਾਰੇ ਅਰਦਾਸ ਕਰਦੇ ਹਾਂ।
ਭੱਟੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਈ ਅੰਦੋਲਨ ਵੇਖੇ ਨੇ, ਸਰਕਾਰਾਂ ਦੀ ਨੀਤੀਆਂ ਵੀ ਵੇਖੀਆਂ ਨੇ, ਲੇਕਿਨ ਆਹ ਜਿਹੜੀ ਨੀਤੀ ਹੈ ਕਿ ਸਤਾਈ ਦਿਨਾਂ ਤੋਂ ਇੱਕ ਬੰਦਾ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਹੈ, ਲੇਕਿਨ ਹਜੇ ਤੱਕ ਨੈਗੋਸੀਏਸ਼ਨ ਦਾ ਜਾਂ ਗੱਲਬਾਤ ਦਾ ਸਿਲਸਿਲਾ ਤੱਕ ਸ਼ੁਰੂ ਨਹੀਂ ਹੋਇਆ। ਅਧਿਕਾਰੀ ਆਉਂਦੇ ਨੇ, ਕਹਿੰਦੇ ਨੇ ਮਰਨ ਵਰਤ ਖਤਮ ਕਰ ਦਿਓ ਜਾਂ ਤੁਸੀਂ ਜ਼ਰੂਰੀ ਮਿਨਰਲਸ ਲੈ ਲਓ ਤਾਂ ਕਿ ਤੁਹਾਡੀ ਜਾਨ ਬਚ ਸਕੇ, ਲੇਕਿਨ ਜਿਹੜੀਆਂ ਮੇਨ ਮੰਗਾਂ ਨੇ ਉਸ ਨੂੰ ਕੰਸੀਡਰ ਨਹੀਂ ਕੀਤਾ ਜਾ ਰਿਹਾ।
ਦੇਖੋ, ਵੈਸੇ ਤਾਂ ਗਰੇਵਾਲ ਸਾਹਿਬ ਨੇ ਸਾਰੀਆਂ ਗੱਲਾਂ ਕਹਿ ਹੀ ਦਿੱਤੀਆਂ ਨੇ, ਪਰ ਮੈਂ ਇੱਕੋ ਹੀ ਗੱਲ ਐਡ ਕਰਨੀ ਚਾਹੁੰਦਾ ਕਿ ਸਾਰੀ ਦੁਨੀਆ ਦੇਖ ਰਹੀ ਹੈ ਕਿ ਇੱਕ ਪਝੱਤਰ ਸਾਲ ਦਾ ਕਿਸਾਨ ਆਗੂ ਜਿਹੜਾ ਬਿਮਾਰ ਵੀ ਹੈ, ਸਤਾਈ ਦਿਨ ਤੋਂ ਤਿਲ ਤਿਲ ਕਰਕੇ ਸਾਡੇ ਸਾਹਮਣੇ ਉਹਦੀ ਜਾਨ ਘਟ ਰਹੀ ਹੈ। ਪਰ ਇਹ ਕਿਸੇ ਇਸ ਗੱਲ ਲਈ ਨਹੀਂ ਕਿ ਨਵੀਂ ਮੰਗ ਹੈ ਕੋਈ। ਇਹ ਮੰਗਾਂ ਉਹ ਨੇ ਜਿਹੜੀਆਂ ਪ੍ਰਾਈਮ ਮਿਨਿਸਟਰ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਪਰ ਸਾਰੀ ਨੇਸ਼ਨ ਨੂੰ ਐਡਰੈਸ ਕਰਦੇ ਹੋਏ ਮੰਨੀਆਂ ਸੀ। ਜੇ ਇਸ ਮੁਲਕ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਇਹ ਹਾਲਤ ਹੈ ਕਿਸਾਨ ਦੀ, ਤਾਂ ਮੇਰਾ ਖਿਆਲ ਹੈ ਸਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ। ਔਰ ਸਾਰੇ ਸਾਰੀ ਦੁਨੀਆ ਦੇ ਕਿਸਾਨ ਦੇਖ ਰਹੇ ਨੇ, ਪੰਜਾਬ ਦੇ ਕਿਸਾਨ ਕੋਈ ਇਕੱਲੇ ਨਹੀਂ ਹਨ ਉਸ ਤਰੀਕੇ ਨਾਲ। ਔਰ ਡੱਲੇਵਾਲ ਸਾਹਿਬ ਨੂੰ ਅਸੀਂ ਮਿਲ ਕੇ ਆਏ ਹਾਂ, ਚੜ੍ਹਦੀ ਕਲਾ 'ਚ ਨੇ, ਵਾਹਿਗੁਰੂ ਕਰੂਗਾ ਫਤਿਹ ਹੋਊਗੀ। ਉਹਨਾਂ ਦੀ ਸਿਹਤ ਲਈ, ਉਹਨਾਂ ਦੀ ਕਾਮਯਾਬੀ ਦੇ ਲਈ, ਫਤਿਹ ਲਈ ਅਰਦਾਸ ਕਰਦੇ ਹਾਂ।
ਬਿਲਕੁਲ, ਦੇਖੋ ਫਤਿਹ ਦੀ ਅਰਦਾਸ ਹੋ ਰਹੀ ਹੈ ਔਰ ਹਰ ਕੋਈ ਇਸ ਅੰਦੋਲਨ ਦਾ ਆਪਣੇ ਢੰਗ ਦੇ ਨਾਲ ਹਿੱਸਾ ਬਣਦਾ ਹੋਇਆ ਨਜ਼ਰ ਆ ਰਿਹਾ। ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਕੇਂਦਰ ਦੇ ਉੱਪਰ ਇਸ ਅੰਦੋਲਨ ਦਾ ਪ੍ਰਭਾਵ ਪੈਂਦਾ ਹੈ ਔਰ ਕੇਂਦਰ ਸੁਹਿਰਦਗੀ ਦੇ ਨਾਲ ਇਸ ਅੰਦੋਲਨ ਨਾਲ ਜੁੜੀਆਂ ਜਿਹੜੀਆਂ ਮੰਗਾਂ ਨੇ ਉਸ ਨੂੰ ਮੰਨਣ ਲਈ ਤਿਆਰ ਹੋ ਪਾਉਂਦਾ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, Khanori Boarder.